ਜੀ ਤੁਹਾਨੂੰ ਬਾਨਵੇਂ ਐਮਐਲਏ ਦਿੱਤੇ ਆ।
ਬਾਈ ਜੀ ਪਾਉਣਗੇ, ਹੁਣ ਵੀ ਪਾਉਣਗੇ, ਹੁਣ ਪਾਉਣਗੇ।
ਸਾਡੇ ਪਿੰਡੋਂ ਵੋਟ ਵਧੀ ਆ। ਵੋਟਾਂ ਪੈਣ ਨਾ ਪੈਣ ਜੀ, ਵੋਟਾਂ ਤੋਂ ਨਹੀਂ, ਵੋਟਾਂ ਦਾ ਜੀ ਦੇਖੋ ਅਸੀਂ ਤਾਂ ਕਹਿੰਦੇ ਹੀ ਨਹੀਂ ਕਿਸੇ ਨੂੰ, ਅਸੀਂ ਸਾਡਾ ਤਾਂ ਤੁਸੀਂ
ਵੋਟਾਂ ਲੋਕਾਂ ਨੇ ਕਿਸੇ ਕੰਮ ਨੂੰ ਪਾਉਣੀਆਂ ਹੁੰਦੀਆਂ। ਇਸ ਗੱਲ ਦੇ ਨੇ ਬਾਈ ਜੀ, ਐ ਥੋੜਾ ਵੀ ਜਿਹੜੀ ਗੱਲ ਮੇਰੇ 'ਚ ਕੋਈ ਨੁਕਸਾ ਦੱਸ ਦਿਓ ਤੁਸੀਂ।
ਨਹੀਂ ਪੱਲੇ ਤੁਹਾਡੇ ਚ ਨਹੀਂ ਜੀ, ਤੁਸੀਂ ਸਰਕਾਰ ਦੇ ਵਿੱਚ ਹੁਣ ਤਾਈਂ ਮੰਤਰੀ ਰਹੇ ਹੋ ਵੀ ਅਸੀਂ ਵੀ ਮੰਨ ਲਓ ਪੰਜਾਬ ਦੇ
ਇੱਕ ਮਿੰਟ, ਇੱਕ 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 ਸਵਾਲ ਹੋਰ ਦਾ ਜਵਾਬ।
ਆਕੜ ਚਾ ਨਾ ਯਾਰ,
ਵਸਿੰਦੇ ਆ, ਅਸੀਂ ਕੋਈ ਇਹ ਨਹੀਂ ਹੈਗੇ ਵੀ
ਆਕੜ ਚ
ਨਹੀਂ ਯਾਰ, ਸਾਡਾ ਮੀਟਰ
ਅਸੀਂ ਦੂਰ ਆ।
ਆਕੜ ਚ
ਤੁਹਾਨੂੰ ਕੱਲਿਆਂ ਨੂੰ ਚੁੱਭਦਾ ਯਾਰ, ਸਾਰੀ ਤਿੰਨ ਕਰੋੜ ਲੋਕ ਆ, ਤਿੰਨ ਤਿੰਨ ਕਰੋੜ ਲੋਕ ਆ, ਫਿਰ ਇਹਦੇ ਨਹੀਂ ਐ ਨਹੀਂ ਗੱਲ ਕਰਨੀ।
ਨਹੀਂ ਚੁੱਪ ਕੱਲੇ ਸਾਰੇ ਕਿਉਂ ਜੀ, ਸਾਰੇ ਲੋਕ ਹੀ ਸਾਡੇ ਨਾਲ, ਸਾਰੇ ਲੋਕ ਸਾਡੇ ਨਾਲ ਆ। ਮੰਨ ਲਓ ਆਹੀ ਤਾਂ ਫਰਕ ਆ, ਤੁਸੀਂ ਇੱਕ ਪਾਸੇ ਕਹਿ ਰਹੇ ਹੋ ਅੱਧੀ ਰਾਤ ਤਾਈਂ ਬੈਠੇ ਰਹੇ ਹੋ, ਤੁਸੀਂ ਸਾਨੂੰ ਉੱਪਰ ਹੀ ਸਮਝੀ ਜਾਂਦੇ ਹੋ ਕਿਸਾਨ ਯੂਨੀਅਨ ਵਾਲਾ।
ਅਸੀਂ ਜਦੋਂ ਬਿਜਲੀ ਦਾ ਪੈਸਾ ਨਹੀਂ ਲੈਂਦੇ। ਮੈਂ ਦੇਤਾ ਬਾਈ ਜੀ ਜਿਹੜਾ ਮੈਨੂੰ ਆਉਂਦਾ ਸੀ ਮੈਂ ਜਵਾਬ ਦਿਆ। ਇੱਕ ਤੁਸੀਂ ਸੌ ਸੌ ਨੰਬਰ ਦਾ ਪੇਪਰ ਦਿੰਦੇ ਆ, ਮੈਂ ਦਸ ਨੰਬਰ ਪਾਸ ਕਰਦਾ, ਮੈਂ ਨਹੀਂ ਪਾਸ ਹੁੰਦਾ, ਮੈਂ ਸੌ ਦੇ ਸੌ ਲੈ ਜਾਣਾ, ਜਵਾਕ ਆਪਣੇ ਸਕੂਲ 'ਚ ਜਾਂਦਾ।
ਮੰਨ ਲਓ ਸ਼ੰਭੂ ਬਾਰਡਰ ਤੇ, ਖਨੌਰੀ ਤੇ, ਡੱਬਵਾਲੀ ਤੇ ਧਰਨਾ ਲੱਗਿਆ ਹੋਇਆ, ਤੁਸੀਂ ਜਾਣਦੇ ਹੋ, ਬਹੁਤ ਚਿਰ ਹੋ ਗਿਆ, ਚਾਰ ਚਾਰ ਮਹੀਨੇ ਉੱਥੇ ਪੰਜਾਬ ਦੀ ਧਰਤੀ ਦੇ ਉੱਤੇ ਆ ਕੇ ਹਰਿਆਣਾ ਦਾ ਤੇ ਪੰਜਾਬ ਦਾ ਬਾਰਡਰ ਹਜੇ ਪਿੱਛੇ ਹਟਣਾ, ਉੱਥੇ ਆ ਕੇ ਸਾਡੇ ਮੰਨ ਲਓ ਵੀਹ ਇੱਕੀ ਬੰਦਿਆਂ ਦੀ ਜਿਹੜੀ ਇਹ ਤੋਂ ਪਹਿਲਾਂ ਸ਼ਹੀਦੀ ਹੋ ਗਈ, ਗੋਲੀਆਂ ਚਲਾਈਆਂ।
ਜੀ ਜਾਣਦਾ ਮੈਂ, ਜਾਣਦਾ ਜਾਣਦਾ ਮੈਂ
ਦੂਜੀ ਗੱਲ ਮੰਨ ਲਓ ਉਹਦੇ ਡੇਢ ਸੌ ਦੋ ਸੌ ਮੁੰਡਾ ਜਿਹੜਾ ਫੱਟੜ ਕੀਤਾ।
ਬਾਈ ਜੀ, ਉਹ ਸਾਡੇ ਵੀ ਬੰਦੇ, ਅਸੀਂ ਵੀ ਤੁਹਾਡੇ ਚੋਂ ਕਿਸਾਨ ਆ, ਅਸੀਂ ਕਿਹੜਾ ਅਸੀਂ ਕੋਈ ਹੋਰ ਨਹੀਂ ਗਏ।
ਨਹੀਂ ਕਹਿਣ ਦਾ ਮਤਲਬ ਨਹੀਂ, ਦੇਖੋ ਜੀ ਗੱਲ ਤਾਂ ਫਿਰ ਸਰਕਾਰਾਂ ਨਹੀਂ, ਮੁੱਖ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਤਾਂ ਸੀਗਾ ਜੀ ਹਰਿਆਣੇ ਦੀ ਸਰਕਾਰ ਨਾਲ ਵੀ ਤੁਸੀਂ ਸਾਡੇ ਪੰਜਾਬ ਦੀ ਧਰਤੀ ਤੇ ਆ ਕੇ ਸਾਡੇ ਮੁੰਡਿਆਂ ਤੇ ਗੋਲੀਆਂ ਚਲਾਈ ਜਾਂਦੇ ਹੋ, ਇਹ ਗੱਲ ਕਰਨ ਦਾ ਫਰਜ਼ ਨਹੀਂ ਬਣਦਾ ਸੀ।
ਜੇ ਤਾਂ ਮੇਰਾ ਕੋਈ ਕਾਰੋਬਾਰ, ਮੇਰਾ ਕੋਈ ਭੱਠਾ ਨਹੀਂ, ਮੇਰੀ ਕੋਈ ਆੜਤ ਨਹੀਂ, ਮੇਰਾ ਕੋਈ ਹੋਰ ਨਹੀਂ। ਤਾਂ ਬਾਈ ਜੀ ਅੱਧੀ ਰਾਤ ਤਾਈਂ ਬੈਠਾ ਰਿਹਾ ਮੈਂ ਤਾਂ, ਅੱਧੀ ਰਾਤ ਤਾਈਂ ਰਾਜੀਨਾਮਾ ਕਰਾਉਣ ਤੇ ਗੱਲ ਚੱਲਣ ਤੇ ਵੀ ਭਾਈ ਹਾਂ ਵੀ ਆਹ ਗੱਲਾਂ ਹੋ ਜਾਣ।
ਨਹੀਂ ਕੋਈ ਉਹਨਾਂ ਤੇ ਕੇਸ ਨਹੀਂ ਹੋਇਆ ਜੀ, ਕੋਈ ਕਿਸੇ ਕਿਸਮ ਦਾ ਮੰਨ ਲਓ ਇਹ ਨਹੀਂ ਵੀ ਕੋਈ ਉਹਨਾਂ ਨਾਲ ਗੱਲ ਕੀਤੀ ਹੋਵੇ ਜਾਂ ਸਾਨੂੰ ਹੀ ਵਿਸ਼ਵਾਸ ਦਵਾਇਆ ਹੋਵੇ ਵੀ ਅਸੀਂ ਤੁਹਾਡੇ ਨਾਲ ਆ ਭਾਈ।
ਬਾਈ ਜੀ ਇਹ ਗੱਲਾਂ ਤਾਂ ਵੱਡੀਆਂ ਰਹਿ ਗਈਆਂ, ਤੁਸੀਂ ਮੇਰੇ ਨਾਲ ਜਿਹੜੀ ਗੱਲ ਕਰਨੀ ਉਹ ਦੱਸ ਦਿਓ।
ਨਹੀਂ ਗੱਲਾਂ ਤਾਂ ਹੁਣ ਸਰਕਾਰ ਮੌਕੇ ਦੀ ਹੈ ਜੀ, ਫਿਰ ਅਸੀਂ ਗੱਲ ਤਾਂ ਕਰਨੀ ਹੈ ਜੀ।
ਫਿਰ ਜਿਹੜੀ ਮੈਂ ਤੁਹਾਨੂੰ ਜਿਹੜੀ ਗੱਲ ਦਾ ਜਵਾਬ ਦੇ ਦੇਣਾ ਉਹ ਬਾਈ ਜੀ ਬਿਜਲੀ ਛੇ ਸੌ ਯੂਨਿਟ ਛੱਡਦੇ ਆ, ਮੀਟਰ ਚਿੱਪ ਵਾਲੇ ਬਣ ਰਹੇ ਆ, ਦੂਜੇ ਬਣ ਹੀ ਨਹੀਂ ਰਹੇ।
ਬਾਕੀ ਚਿੱਪ ਵਾਲੇ ਮੀਟਰਾਂ ਦੇ ਵਿੱਚ ਆਪਣੀ
ਜਿਹੜੀ
ਨਹੀਂ ਜਥੇਬੰਦੀਆਂ ਨਾਲ ਤੁਸੀਂ ਇੱਕ ਤਾਂ ਤੁਸੀਂ ਵਿੱਚ ਸੀਗੇ ਸਰ ਤੁਸੀਂ, ਤੇ ਇੱਕ ਕੁਲਦੀਪ ਸਿੰਘ ਧਾਲੀਵਾਲ ਸੀਗੇ ਵਿੱਚ।
ਨਾ ਉਹਦੀ ਗੱਲ ਹੀ ਨਹੀਂ ਹੋਈ ਸੀ ਬਾਈ ਜੀ, ਉਹਦੀ ਗੱਲ ਹੀ
ਇਹ ਗੱਲ ਹੋਈ ਸੀ ਵੀ ਮਹਿਕਮੇ ਨੂੰ ਹਜੇ ਅਸੀਂ ਜਿਹੜੀਆਂ ਸਾਡੇ ਆਗੂਆਂ ਨਾਲ ਗੱਲ ਹੋਈ ਸੀ ਵੀ ਮਹਿਕਮੇ ਨੂੰ ਅਸੀਂ ਕਹਿੰਦੇ ਆ ਵੀ ਅਸੀਂ ਮੀਟਰ ਨਹੀਂ ਲਾਉਣ ਦੇਵਾਂਗੇ।
ਬਾਈ ਜੀ। ਵੇਖੋ ਵੇਖੋ ਵੇਖੋ, ਜਦੋਂ ਇੱਕ ਵੀ ਛੇ ਸੌ ਯੂਨਿਟ ਦਿੰਨੇ ਆ, ਮੁਫਤ ਦੇਵਾਂਗੇ, ਉਹ ਚਿੱਪ ਉਹਦੇ ਵਿੱਚ ਨਾ ਪਾਉਣੀ, ਉਹਨੇ ਸਿਸਟਮ ਬਣਾਈ ਹੈ, ਨਾ ਕੋਈ ਪਾਵੇ।
ਕਿਹੜੇ ਕਿਹੜੇ ਨਹੀਂ ਚਿੱਪ ਵਾਲੇ ਮੀਟਰਾਂ ਦਾ ਤਾਂ ਜੀ ਦੇਖੋ ਵਿਰੋਧ ਆ ਜੀ।
ਉਹ ਯਾਰ ਕੋਈ ਉਹ ਤਾਂ ਤੂੰ ਟੈਲੀਫੋਨ ਪੰਦਰਾਂ ਹਜ਼ਾਰ ਦਾ ਵੀ ਲਈ ਫਿਰਦਾ, ਦੋ ਹਜ਼ਾਰ ਦਾ ਵੀ ਲਈ ਫਿਰਦਾ, ਇਹ ਤਾਂ ਗੱਲ ਹੋਰ ਤਰ੍ਹਾਂ ਦੀ ਹੈ ਨਾ ਬਾਈ।
ਨਹੀਂ ਗੱਲ ਚਿੱਪ ਵਾਲੇ ਮੀਟਰ ਤਾਂ ਜੀ ਦੇਖੋ ਵਿਰੋਧ ਆ ਜੀ ਫਿਰ।
ਨਹੀਂ ਇਹ ਗੱਲ ਬਾਈ ਜੀ ਉਹਦਾ ਉਹ ਤਾਂ ਬਣ ਗਏ ਜਾਂ ਨਾ ਬਣ ਗਏ, ਉਸ ਦਾ ਨਹੀਂ ਮੈਂ ਜਵਾਬ ਦੇ ਸਕਦਾ।
ਨਹੀਂ ਜਵਾਬ ਦੇ ਤਾਂ ਫਿਰ ਤੁਸੀਂ ਹੈਗੇ ਹੋ ਜੀ।
ਮੇਰਾ ਮਹਿਕਮਾ ਨਹੀਂ ਬਿਜਲੀ ਬੋਰਡ, ਮੇਰਾ ਮਹਿਕਮਾ ਨਹੀਂ। ਸਮਝਿਆ ਮੈਂ ਹਰੇਕ ਗੱਲ ਤੇ ਬਾਈ ਜੀ ਮੈਨੂੰ ਵੇਖੋ, ਮੈਂ ਤੁਹਾਡੇ ਨਾਲ ਆ ਹਰੇਕ ਗੱਲ ਤੇ, ਐਵੇਂ ਹਰੇਕ ਤਾਂ ਆ ਕੇ ਨਾ ਮੈਨੂੰ ਇਹੀ ਚਾਰ ਸਵਾਲ, ਮੈਂ ਇਹਨਾਂ ਚਾਰਾਂ ਸਵਾਲਾਂ ਦੇ ਰੋਜ਼ ਜਵਾਬ ਦੇਈ ਜਾਂਦਾ।
ਨਹੀਂ ਸਰ ਤੁਸੀਂ ਸਰਕਾਰ ਚੋਂ ਜੀ। ਠੀਕ ਆ ਜੀ, ਤੁਹਾਡੇ ਕੋਈ ਤਸੱਲੀ ਬਖਸ਼ ਜਵਾਬ ਨਹੀਂ ਹੈਗੇ, ਕੋਈ ਗੱਲ ਨਹੀਂ।
ਇਹ ਤਾਂ ਬਾਈ ਤੂੰ ਤਾਂ ਆਖੇ ਨਾ ਤੇਰੇ ਤੇਰੇ ਇਕੱਲੇ ਦੀ ਅਸਰ ਨਹੀਂ ਮੈਂ ਕਰਾ ਸਕਦਾ।
ਨਹੀਂ ਇਕੱਲੇ ਦੀ ਕਿਉਂ ਜੀ, ਅਸੀਂ ਪੰਜਾਹ ਬੰਦੇ ਖੜੇ ਹਾਂ।
ਬਾਈ ਜੀ ਐਡੇ ਐਡੇ ਕਿੰਨੇ ਹਜ਼ਾਰ ਵੋਟ ਆ
ਪੰਜਾਹ ਬੰਦੇ ਖੜੇ ਆ ਅਸੀਂ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਮਜ਼ਦੂਰ ਏਕਤਾ
ਜਿੰਦਾਬਾਦ, ਜਿੰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਕਿਸਾਨ ਮਜ਼ਦੂਰ ਏਕਤਾ।
ਮੁਰਦਾਬਾਦ, ਮੁਰਦਾਬਾਦ।
ਪਿਛਲੀ ਵਾਰੀ ਅਠਾਹਠ ਸੌ ਰੁਪਿਆ ਪਾਇਆ, ਉਹਦੇ 'ਚ ਵੀ ਸਾਡੇ ਪਿੰਡ ਦੇ ਅੱਧੇ ਬੰਦੇ ਰਹਿ ਗਏ। ਇਸ ਵਾਰੀ ਹੁਣ ਜ਼ਮੀਨਾਂ ਵਿਹਲੀਆਂ ਹੋ ਗਈਆਂ, ਹੁਣ ਗਰਦੌਰੀ ਵੀ ਨਹੀਂ ਹੁੰਦੀ ਤੇ ਗੜੇਮਾਰੀ ਸਾਡੇ ਐਤਕੀ ਵੀ ਬਹੁਤ ਜ਼ਿਆਦਾ ਹੋਈ ਆ। ਤੇ
ਬਾਈ ਜੀ ਵੇਖੋ, ਜਿਹੜੇ ਪਿੰਡਾਂ 'ਚ ਗੜੇਮਾਰੀ ਹੋ ਗਈ ਉਹਦੀ ਗਰਦੌਰੀ ਕੀਤੀ ਹੈ, ਕਰਵਾ ਉਸ 'ਚ ਤਾਂ ਕੋਈ ਨਹੀਂ। ਜਿਹੜੀ ਗੱਲ, ਇੱਕ ਮਿੰਟ ਮੇਰੀ ਤਾਂ ਗੱਲ ਸੁਣੋ ਬਾਈ ਜੀ, ਮੇਰੀ ਗੱਲ ਜਿਹੜੀ ਜਿਹੜੀ ਹੈਗੀ ਹੈ ਨਾ ਵੀ ਵੀਹ ਹਜ਼ਾਰ ਜਾਂ ਇਹ ਕੋਈ ਆਪਣੇ ਸਾਰੇ ਦੀ ਗੱਲ ਨਹੀਂ, ਸਾਰਾ ਇਹ ਬਣਿਆ ਨਾਰਮਲ ਹੁੰਦਾ।
ਨਹੀਂ ਆਪਣੇ ਵੀ ਹੋਈ ਆ ਗੜੇਮਾਰੀ। ਸਹੀ ਹੱਕ ਮਿਲਣਾ ਚਾਹੀਦਾ ਹੋਵੇਗਾ।
ਉਸ ਮੁਤਾਬਕ ਹੀ ਪੈਸੇ ਮਿਲ ਸਕਦੇ ਆ। ਗੱਲ ਕਰ ਲੈਣੀ ਗੱਲ ਵੱਖਰੀ ਹੋ ਜਾਂਦੀ ਹੈ। ਗੱਲ ਜਦੋਂ ਕਿਸੇ ਵੀ ਸੰਵਿਧਾਨ ਥਾਂ ਤੇ ਤੁਸੀਂ ਵੀ ਕਦੇ ਸਰਪੰਚ ਬਣ ਜਾਓ ਨਾ ਪਿੰਡ ਦੇ।
ਨਹੀਂ, ਮੁੱਖ ਮੰਤਰੀ ਸਾਹਿਬ ਨੇ ਕਮਿਟਮੈਂਟ ਕੀਤੀ ਸੀਗੀ ਜੀ।
ਮੈਂ ਇੱਕ ਮੈਂ ਇੱਕ ਇੱਕ ਮਿੰਟ, ਮੇਰੀ ਤਾਂ ਆਪ ਦੀ ਤੁਸੀਂ ਗੱਲ ਕਰੀ ਤੇ ਮੇਰੀ ਵੀ ਸੁਣ ਲਓ ਯਾਰ। ਤੁਸੀਂ ਪਿੰਡ ਦਾ ਸਰਪੰਚ ਵੀ ਬਣ ਲਓ ਨਾ ਤੇ ਫਿਰ ਵੀ ਕਾਰਵਾਈ ਹਿਸਾਬ ਨਾਲ ਕਰਨੀ ਪੈਂਦੀ ਹੈ। ਜਦੋਂ ਮੈਂ ਕਿਸੇ ਸੰਵਿਧਾਨ ਤੇ ਹੋਵਾਂ ਫਿਰ ਉਸ ਹਿਸਾਬ ਗੱਲ ਕਰਨੀ ਤੇ ਸੁਣਨੀ ਪੈਂਦੀ ਹੈ। ਬਾਈ ਜੀ ਦੱਸੋ, ਹੋਰ ਦੱਸੋ।
ਇੱਕ ਸ਼ੰਭੂ ਬਾਰਡਰ ਤੇ ਜੀ, ਜੋ ਪੰਜਾਬ ਦੀ ਧਰਤੀ ਤੇ ਆ ਕੇ
ਇੱਕ ਬਾਕੀ
ਜੀ ਜੀ
ਇੱਕ ਤਾਂ ਮੁੰਡਾ ਸ਼ਹੀਦ ਕਰਿਆ, ਇੱਕ ਡੇਢ ਸੌ ਬੰਦਾ ਫੱਟੜ ਕਰਿਆ, ਉਹ ਪੰਜਾਬ ਦੀ
ਕਿੱਥੇ ਤੇ ਨਹੀਂ ਖੜਾ ਸੀ, ਨਹੀਂ ਖੜਾ ਸੀ ਯਾਰ।
ਉਹ ਨਹੀਂ ਯਾਰ, ਨਹੀਂ ਨਹੀਂ, ਕੋਈ
ਚੁੱਪ ਯਾਰ, ਤੂੰ ਬੋਲ ਪਰਾਂ।
ਚੁੱਪ ਤਾਂ ਕਰ ਜਾਂਦੇ ਯਾਰ, ਸਾਨੂੰ ਗੱਲ ਰੌਲਾ ਪਈ ਜਾਂਦਾ।
ਮੇਰੀ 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 ਇੱਕ ਮਿੰਟ
ਇਹਨੂੰ ਬਸ
ਆਹ ਤੁਹਾਡੇ ਬੰਦੇ, ਅਸੀਂ ਕੋਈ ਰੌਲਾ ਨਹੀਂ ਪਾ ਰਹੇ।
ਯਾਰ, ਗੱਲ ਤਾਂ ਸੁਣ ਲਓ ਤੁਸੀਂ,
ਤੁਹਾਡਾ ਬੰਦੇ ਹੀ ਬੋਲੀ ਜਾਂਦਾ।
ਕੋਈ ਨਹੀਂ, ਕੋਈ ਨਹੀਂ,
ਮੈਨੂੰ ਗੱਲ ਕਰ ਲੈਣ ਦਿਓ
ਅਸੀਂ ਗੱਲ
ਤੁਹਾਡਾ ਬੰਦਾ ਬੋਲੀ ਜਾਂਦਾ
ਗੱਲ ਕਰਨੀ ਹੈ,
ਬਾਈ,
ਆਪਾਂ ਤਾਂ।
ਕੱਲੀ ਗੱਲ ਕਰਨੀ ਹੈ,
ਮੇਰੀ ਤਾਂ ਗੱਲ ਸੁਣ।
ਨਹੀਂ, ਤੁਸੀਂ ਗੱਲ ਦੱਸੋ। ਕੋਈ ਨਹੀਂ, ਕੋਈ ਨਹੀਂ,
ਅਸੀਂ ਕੱਲੀ ਗੱਲ ਕਰਨੀ ਹੈ,
ਹਾਂ, ਜਿਹੜੀ ਇੱਕ
ਇੱਕ ਕੱਲੀ ਗੱਲ ਸੁਣ ਲਓ ਜੀ ਇੱਕ।
ਬੋਲਦੇ ਕੁਛ ਨਹੀਂ ਅਸੀਂ।
ਇੱਕ ਮਿੰਟ, ਮੇਰੀ ਤਾਂ ਗੱਲ। ਹਰਸਿਮਰਤ ਨੇ ਕਾਲੇ ਕਾਨੂੰਨ ਪੈਦਾ ਕਰਨ ਚ ਆਪਦੇ ਦਸਤਖਤ ਕੀਤੇ ਬੈਠੇ ਉਹ ਪਿੰਡਾਂ 'ਚ।
ਹੈਗੇ ਆ, ਹੈਗੇ ਆ।
ਮੈਂ ਤੁਸੀਂ ਵੇਖ ਲਓ ਕਿਹੋ ਜਿਹਾ ਮੈਂ ਸਾਫ਼ ਆ ਜਾਂ ਸੁਥਰਾ ਜਾਂ ਮੈਂ ਚੋਰ ਆ ਜਾਂ ਬੇਈਮਾਨ ਹੈ। ਮੈਨੂੰ ਹਰੇਕ ਦਾ ਇੱਕੋ ਗੱਲ ਦਾ ਸਵਾਲ, ਇਸ ਦਾ ਮੈਂ ਬਾਈ ਜੀ ਜਵਾਬ ਦਿੱਤਾ। ਦੱਸੋ ਹੁਣ ਤੁਸੀਂ ਕੀ ਕਹਿੰਦੇ ਹੋ?
ਅੱਛਾ, ਅਗਲੀ ਗੱਲ ਇਹ ਹੋ ਗਈ ਜੀ, ਮੰਨ ਲਓ ਸ਼ੰਭੂ ਬਾਰਡਰ ਤੇ, ਖਨੌਰੀ ਤੇ, ਡੱਬਵਾਲੀ ਤੇ ਧਰਨਾ ਲੱਗਿਆ ਹੋਇਆ, ਤੁਸੀਂ ਜਾਣਦੇ ਹੋ, ਬਹੁਤ ਚਿਰ ਹੋ ਗਿਆ, ਚਾਰ ਚਾਰ ਮਹੀਨੇ ਹੋ ਗਏ।
ਜੀ ਜਾਣਦਾ ਮੈਂ, ਜਾਣਦਾ ਜਾਣਦਾ ਮੈਂ
ਉੱਥੇ ਪੰਜਾਬ ਦੀ ਧਰਤੀ ਦੇ ਉੱਤੇ ਆ ਕੇ ਹਰਿਆਣਾ ਦਾ ਤੇ ਪੰਜਾਬ ਦਾ ਬਾਰਡਰ ਹਜੇ ਪਿੱਛੇ ਹਟਣਾ, ਉੱਥੇ ਆ ਕੇ ਸਾਡੇ ਮੰਨ ਲਓ ਵੀਹ ਇੱਕੀ ਬੰਦਿਆਂ ਦੀ ਜਿਹੜੀ ਇਹ ਤੋਂ ਪਹਿਲਾਂ ਸ਼ਹੀਦੀ ਹੋ ਗਈ, ਗੋਲੀਆਂ ਚਲਾਈਆਂ। ਦੂਜੀ ਗੱਲ ਮੰਨ ਲਓ ਉਹਦੇ ਡੇਢ ਸੌ ਦੋ ਸੌ ਮੁੰਡਾ ਜਿਹੜਾ ਫੱਟੜ ਕੀਤਾ।
ਬਾਈ ਜੀ, ਉਹ ਵੀ ਸਾਡੇ ਵੀ ਬੰਦੇ ਆ, ਅਸੀਂ ਵੀ ਤੁਹਾਡੇ ਚੋਂ ਕਿਸਾਨ ਆ, ਅਸੀਂ ਕਿਹੜਾ ਅਸੀਂ ਕੋਈ ਹੋਰ ਨਹੀਂ ਗਏ।
ਨਹੀਂ, ਕਹਿਣ ਦਾ ਮਤਲਬ ਨਹੀਂ, ਦੇਖੋ ਜੀ, ਗੱਲ ਤਾਂ ਫਿਰ ਸਰਕਾਰਾਂ ਨਹੀਂ, ਮੁੱਖ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਤਾਂ ਸੀਗਾ ਜੀ ਹਰਿਆਣੇ ਦੀ ਸਰਕਾਰ ਨਾਲ ਵੀ ਤੁਸੀਂ ਸਾਡੇ ਪੰਜਾਬ ਦੀ ਧਰਤੀ ਤੇ ਆ ਕੇ ਸਾਡੇ ਮੁੰਡਿਆਂ ਤੇ ਗੋਲੀਆਂ ਚਲਾਈ ਜਾਂਦੇ ਹੋ, ਇਹ ਗੱਲ ਕਰਨ ਦਾ ਫਰਜ਼ ਨਹੀਂ ਬਣਦਾ ਸੀ?
ਜੇ ਤਾਂ ਮੇਰਾ ਕੋਈ ਕਾਰੋਬਾਰ, ਮੇਰਾ ਕੋਈ ਭੱਠਾ ਨਹੀਂ, ਮੇਰੀ ਕੋਈ ਆੜਤ ਨਹੀਂ, ਮੇਰਾ ਕੋਈ ਹੋਰ ਨਹੀਂ। ਹਾਂ ਬਾਈ ਜੀ, ਅੱਧੀ ਰਾਤ ਤਾਈਂ ਬੈਠਾ ਰਿਹਾ ਮੈਂ ਤਾਂ, ਅੱਧੀ ਰਾਤ ਤਾਈਂ ਰਾਜੀਨਾਮਾ ਕਰਾਉਣ ਤੇ ਗੱਲ ਚੱਲਣ ਤੇ ਵੀ ਭਾਈ ਹਾਂ ਵੀ ਆਹ ਗੱਲਾਂ ਹੋ ਜਾਣ।
ਨਹੀਂ, ਕੋਈ ਉਹਨਾਂ ਤੇ ਕੇਸ ਨਹੀਂ ਹੋਇਆ ਜੀ, ਕੋਈ ਕਿਸੇ ਕਿਸਮ ਦਾ ਮੰਨ ਲਓ ਇਹ ਨਹੀਂ ਵੀ ਕੋਈ ਉਹਨਾਂ ਨਾਲ ਗੱਲ ਕੀਤੀ ਹੋਵੇ ਜਾਂ ਸਾਨੂੰ ਹੀ ਵਿਸ਼ਵਾਸ ਦਵਾਇਆ ਹੋਵੇ ਵੀ ਅਸੀਂ ਤੁਹਾਡੇ ਨਾਲ ਆ ਭਾਈ।
ਬਾਈ ਜੀ ਇਹ ਗੱਲਾਂ ਤਾਂ ਵੱਡੀਆਂ ਰਹਿ ਗਈਆਂ, ਤੁਸੀਂ ਮੇਰੇ ਨਾਲ ਜਿਹੜੀ ਗੱਲ ਕਰਨੀ ਉਹ ਦੱਸ ਦਿਓ
ਨਹੀਂ, ਗੱਲਾਂ ਤਾਂ ਹੁਣ ਸਰਕਾਰ ਮੌਕੇ ਦੀ ਹੈ ਜੀ, ਫਿਰ ਅਸੀਂ ਗੱਲ ਤਾਂ ਕਰਨੀ ਹੈ ਜੀ।
ਫਿਰ। ਜਿਹੜੀ ਮੈਂ ਤੁਹਾਨੂੰ ਜਿਹੜੀ ਗੱਲ ਦਾ ਜਵਾਬ ਦੇ ਦੇਣਾ ਉਹ ਬਾਈ ਜੀ, ਬਿਜਲੀ ਛੇ ਸੌ ਯੂਨਿਟ ਛੱਡਦੇ ਆ, ਮੀਟਰ ਚਿੱਪ ਵਾਲੇ ਬਣ ਰਹੇ ਆ, ਦੂਜੇ ਬਣ ਹੀ ਨਹੀਂ ਰਹੇ।
ਬਾਕੀ ਚਿੱਪ ਵਾਲੇ ਮੀਟਰਾਂ ਦੇ ਵਿੱਚ ਆਪਣੀ
ਜਿਹੜੀ
ਨਹੀਂ ਜਥੇਬੰਦੀਆਂ ਨਾਲ ਤੁਸੀਂ ਇੱਕ ਤਾਂ ਤੁਸੀਂ ਵਿੱਚ ਸੀਗੇ ਸਰ ਤੁਸੀਂ, ਤੇ ਇੱਕ ਕੁਲਦੀਪ ਸਿੰਘ ਧਾਲੀਵਾਲ ਸੀਗੇ ਵਿੱਚ।
ਨਾ ਉਹਦੀ ਗੱਲ ਹੀ ਨਹੀਂ ਹੋਈ ਸੀ ਬਾਈ ਜੀ, ਉਹਦੀ ਗੱਲ ਹੀ
ਇਹ ਗੱਲ ਹੋਈ ਸੀ ਵੀ ਮਹਿਕਮੇ ਨੂੰ ਹਜੇ ਅਸੀਂ ਜਿਹੜੀਆਂ ਸਾਡੇ ਆਗੂਆਂ ਨਾਲ ਗੱਲ ਹੋਈ ਸੀ ਵੀ ਮਹਿਕਮੇ ਨੂੰ ਅਸੀਂ ਕਹਿੰਦੇ ਆ ਵੀ ਅਸੀਂ ਮੀਟਰ ਨਹੀਂ ਲਾਉਣ ਦੇਵਾਂਗੇ।
ਬਾਈ ਜੀ। ਵੇਖੋ ਵੇਖੋ ਵੇਖੋ, ਜਦੋਂ ਇੱਕ ਵੀ ਛੇ ਸੌ ਯੂਨਿਟ ਦਿੰਨੇ ਆ, ਮੁਫਤ ਦੇਵਾਂਗੇ, ਉਹ ਚਿੱਪ ਉਹਦੇ ਵਿੱਚ ਨਾ ਪਾਉਣੀ, ਉਹਨੇ ਸਿਸਟਮ ਬਣਾਈ ਹੈ, ਨਾ ਕੋਈ ਪਾਵੇ।
ਕਿਹੜੇ ਕਿਹੜੇ
ਨਹੀਂ, ਚਿੱਪ ਵਾਲੇ ਮੀਟਰਾਂ ਦਾ ਤਾਂ ਜੀ ਦੇਖੋ ਵਿਰੋਧ ਆ ਜੀ।
ਉਹ ਯਾਰ ਕੋਈ ਉਹ ਤਾਂ ਤੂੰ ਟੈਲੀਫੋਨ ਪੰਦਰਾਂ ਹਜ਼ਾਰ ਦਾ ਵੀ ਲਈ ਫਿਰਦਾ, ਦੋ ਹਜ਼ਾਰ ਦਾ ਵੀ ਲਈ ਫਿਰਦਾ, ਇਹ ਤਾਂ ਗੱਲ ਹੋਰ ਤਰ੍ਹਾਂ ਦੀ ਹੈ ਨਾ ਬਾਈ।
ਨਹੀਂ ਨਹੀਂ ਨਹੀਂ, ਗੱਲ ਚਿੱਪ ਵਾਲੇ ਮੀਟਰ ਤਾਂ ਜੀ ਦੇਖੋ ਵਿਰੋਧ ਆ ਜੀ ਫਿਰ।
ਨਹੀਂ ਇਹ ਗੱਲ ਬਾਈ ਜੀ ਉਹਦਾ ਉਹ ਤਾਂ ਬਣ ਗਏ ਜਾਂ ਨਾ ਬਣ ਗਏ, ਉਸ ਦਾ ਨਹੀਂ ਮੈਂ ਜਵਾਬ ਦੇ ਸਕਦਾ।
ਨਹੀਂ, ਜਵਾਬ ਦੇ ਤਾਂ ਫਿਰ ਤੁਸੀਂ ਹੈਗੇ ਹੋ ਜੀ।
ਮੇਰਾ ਮਹਿਕਮਾ ਨਹੀਂ ਬਿਜਲੀ ਬੋਰਡ, ਮੇਰਾ ਮਹਿਕਮਾ ਨਹੀਂ।
ਨਹੀਂ ਸਰ, ਤੁਸੀਂ ਸਰਕਾਰ ਚੋਂ ਜੀ।
ਜਿਵੇਂ ਹਰੇਕ ਗੱਲ ਤੇ ਬਾਈ ਜੀ ਮੈਨੂੰ ਵੇਖੋ, ਮੈਂ ਤੁਹਾਡੇ ਨਾਲ ਆ ਹਰੇਕ ਗੱਲ ਤੇ। ਐਵੇਂ ਹਰੇਕ ਤਾਂ ਆ ਕੇ ਨਾ ਮੈਨੂੰ ਇਹੀ ਚਾਰ ਸਵਾਲ, ਮੈਂ ਇਹਨਾਂ ਚਾਰਾਂ ਸਵਾਲਾਂ ਦੇ ਰੋਜ਼ ਜਵਾਬ ਦੇਈ ਜਾਂਦਾ। ਬਾਈ ਜੀ ਜਿਨ੍ਹਾਂ ਨੇ
ਜਿਤਾਇਆ ਜੀ, ਇੰਨੀਆਂ ਵੋਟਾਂ
ਉਹ
ਵੋਟਾਂ ਹੁਣ ਵੀ
ਦਿੱਤੀਆਂ।
ਯਾਰ ਤੁਸੀਂ ਸਤਿਕਾਰਯੋਗ ਹੋ ਸਾਡੇ, ਇਹ ਗੱਲ।
ਪਾਉਣਗੇ, ਹੁਣ ਵੀ ਪਾਉਣਗੇ। ਇਹਦਾ ਕਹਿੰਦੇ ਅਸੀਂ ਵੋਟਾਂ ਪਾਉਣੀਆਂ ਹੀ ਨਹੀਂ ਤੇ ਪਾਈਆਂ ਨਹੀਂ। ਇੱਕ ਮੈਨੂੰ ਇੱਕ
ਨਹੀਂ ਜੀ, ਦੇਖੋ ਜੀ ਤਾਂ ਜੀ ਤੁਹਾਨੂੰ ਬਾਨਵੇਂ ਐਮਐਲਏ ਦਿੱਤੇ ਆ, ਸਾਡੇ ਪਿੰਡੋਂ ਵੋਟ ਵਧੀ ਆ ਤਾਂ ਪੈਣ ਨਾ ਪੈਣ ਜੀ ਵੋਟਾਂ ਦਾ।
ਬਾਈ ਜੀ ਪਾਉਣਗੇ, ਹੁਣ ਵੀ ਪਾਉਣਗੇ, ਪਾਉਣਗੇ। ਵੋਟਾਂ ਲੋਕਾਂ ਨੇ ਕਿਸੇ ਕੰਮ ਨੂੰ ਪਾਉਣੀਆਂ ਹੁੰਦੀਆਂ, ਇਸ ਗੱਲ ਦੇ ਨੇ ਬਾਈ ਜੀ।
ਨਹੀਂ, ਵੋਟਾਂ ਦਾ ਜੀ ਦੇਖੋ ਅਸੀਂ ਤਾਂ ਕਹਿੰਦੇ ਨਹੀਂ ਕਿਸੇ ਨੂੰ, ਅਸੀਂ ਸਾਡਾ ਤਾਂ ਤੁਸੀਂ
ਐ ਥੋੜਾ ਵੀ ਜਿਹੜੀ ਗੱਲ ਮੇਰੇ 'ਚ ਕੋਈ ਨੁਕਸਾ ਦੱਸ ਦਿਓ ਤੁਸੀਂ।
ਨਹੀਂ ਇਕੱਲੇ ਤੁਹਾਡੇ 'ਚ ਨਹੀਂ ਜੀ, ਤੁਸੀਂ ਸਰਕਾਰ ਦੇ ਵਿੱਚ ਹੁਣ ਤੁਸੀਂ ਮੰਤਰੀ ਰਹੇ ਹੋ, ਮੰਤਰੀ ਰਹੇ ਹੋ ਤੁਸੀਂ
ਇੱਕ ਮਿੰਟ, ਇੱਕ ਇੱਕ ਆ ਇੱਕ ਇੱਕ ਸਵਾਲ ਹੋਰ ਦਾ ਜਵਾਬ ਦਿਓ।
ਹੈਗਾ ਜੀ, ਮੈਂ ਤਾਂ ਅਜੇ ਵੀ ਹੈਗਾ ਹੈਗਾ ਜੀ, ਉਹਦੇ 'ਚ ਕੋਈ ਗੱਲ ਨਹੀਂ।
ਸਰਕਾਰ 'ਚ, ਫਿਰ ਗੱਲ ਤਾਂ ਉਹੀ ਹੈ ਜੀ।
ਮੰਤਰੀ ਦਾ ਬਾਈ
ਨਹੀਂ, ਫਿਰ
ਉਹ
ਲੋਕਾਂ
ਜਵਾਬ ਦੇ ਤਾਂ ਹੈਗੇ ਹੋ।
ਫਿਰ ਆਪਦੇ ਦਾ ਜਵਾਬ ਦੇ ਸਕਦੇ ਨਾ
ਨੇ ਵੋਟਾਂ ਪਾ ਕੇ ਬਣ ਗਿਆ, ਇਹਦੀ ਗੱਲ
ਨਹੀਂ, ਜਵਾਬ ਦੇ ਤਾਂ ਤੁਸੀਂ ਹੈਗੇ ਹੋ ਫਿਰ।
ਸਰ।
ਮੈਂ ਦੇਤਾ ਬਾਈ ਜੀ, ਜਿਹੜਾ ਮੈਨੂੰ ਆਉਂਦਾ ਸੀ ਮੈਂ ਜਵਾਬ ਦਿਆ। ਇੱਕ ਤੁਸੀਂ ਸੌ ਸੌ ਨੰਬਰ ਦਾ ਪੇਪਰ ਦਿੰਦੇ ਆ, ਮੈਂ ਦਸ ਨੰਬਰ ਪਾਸ ਕਰਦਾ, ਮੈਂ ਨਹੀਂ ਪਾਸ ਹੁੰਦਾ।
ਮੈਂ ਸੌ ਦੇ ਸੌ ਲੈ ਜਾਣਾ, ਜਵਾਕ ਆਪਣੇ ਸਕੂਲ 'ਚ ਜਾਂਦਾ।
ਦਾ ਤੁਹਾਡਾ ਸਹੀ ਜਵਾਬ ਦੇਣ ਦਾ ਹੱਕ ਆ ਜੀ, ਤੁਸੀਂ ਇੱਥੋਂ ਗੁੱਸੇ ਹੋ ਕੇ ਜਾ ਰਹੇ ਹੋ ਉੱਥੋਂ।
ਨਹੀਂ ਬਿਲਕੁਲ ਨਹੀਂ ਜਾ ਰਹੇ। ਨਾ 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 ਐਵੇਂ ਤੁਸੀਂ
ਤੁਸੀਂ ਸਾ- ਅਸੀਂ ਵੀ ਮੰਨ ਲਓ ਪੰਜਾਬ ਦੇ ਵਸਿੰਦੇ ਆ।
ਆਕੜ ਚ
ਮੈਂ ਯਾਰ ਸਾਡਾ ਮੀਟਰ ਤੁਹਾਨੂੰ ਕੱਲਿਆਂ ਨਹੀਂ ਚੁੱਭਦਾ ਯਾਰ, ਸਾਰੀ ਤਿੰਨ ਕਰੋੜ ਲੋਕ
ਇਹ ਨਹੀਂ ਹੈਗੇ ਵੀ ਅਸੀਂ ਦੂਰ ਆ। ਨਹੀਂ ਚੁੱਪ ਕੱਲੇ ਸਾਰੇ ਕਿਉਂ ਜੀ, ਸਾਰੇ ਲੋਕ ਹੀ ਸਾਡੇ ਨਾਲ ਆ।
ਨਹੀਂ ਐ ਨਹੀਂ ਗੱਲ।
ਸਾਰੇ ਲੋਕ ਸਾਡੇ ਨਾਲ ਆ।
ਅਸੀਂ ਜਦੋਂ ਬਿਜਲੀ ਦਾ ਪੈਸਾ ਨਹੀਂ ਲੈਂਦੇ।
ਆਹੀ ਤਾਂ ਫਰਕ ਆ, ਤੁਸੀਂ ਇੱਕ ਪਾਸੇ ਕਹਿ ਰਹੇ ਹੋ ਅੱਧੀ ਰਾਤ ਤਾਈਂ ਬੈਠੇ ਰਹੇ ਹੋ, ਤੁਸੀਂ ਸਾਨੂੰ ਉੱਪਰ ਹੀ ਸਮਝੀ ਜਾਂਦੇ ਹੋ ਕਿਸਾਨ ਯੂਨੀਅਨ ਵਾਲਿਆਂ ਨੂੰ।
ਉਹ ਯਾਰ ਤੁਸੀਂ ਬਾਰਡਰ ਤੇ ਗਏ ਨਹੀਂ, ਤੁਸੀਂ ਗਏ ਬਾਰਡਰ ਤੇ? ਤੁਸੀਂ ਆਪ ਤਾਂ ਬਾਰਡਰ ਤੇ ਨਹੀਂ ਗਏ, ਕਿਸਾਨ ਲੜੀ ਜਾਂਦੇ ਉਗਰਾਹਾਂ ਜਥੇਬੰਦੀ ਉੱਥੇ ਗਈ ਆ।
ਅਸੀਂ ਰਹੇ ਅਸੀਂ ਰਹੇ ਹਾਂ ਬਾਰਡਰ ਤੇ,
ਤੁਸੀਂ ਤੁਸੀਂ ਬਾਰਡਰ ਤੇ ਗਏ ਹੋ?
ਬਾਰਡਰ ਤੇ ਹੀ ਬੈਠੇ ਰਹੇ ਆ
ਅਸੀਂ। ਤੁਹਾਡੀ ਜਥੇਬੰਦੀ ਜਾਂਦੀ ਆਪਣੇ ਨਾਲ ਕੁਝ ਹੁੰਦਾ ਨਹੀਂ ਸੀ, ਕਿਸੇ ਦੀ ਹਿੰਮਤ ਨਹੀਂ ਸੀ ਉੱਥੇ
ਦਿੱਲੀ ਵੀ ਚਾਰ ਮਹੀਨੇ ਹੋ ਗਏ ਸਾਨੂੰ ਕ੍ਰਾਂਤੀਕਾਰੀ ਯੂਨੀਅਨ ਉੱਥੇ ਬੈਠੇ।
ਤੇਰਾਂ ਮਹੀਨੇ ਬੈਠੇ ਰਹੇ ਅਸੀਂ ਵੀ ਦ- ਦਿੱਲੀ ਬਾਈ ਜੀ।
ਨਹੀਂ, ਬੈਠਣ ਦਾ ਹੱਕ ਬਣਦਾ ਸੀਗਾ ਜੀ, ਤੁਸੀਂ ਫਿਰ ਮੰਨ ਲਓ ਸਾਰਿਆਂ ਦਾ ਫਰਜ਼ ਬੰਦੇ ਆ ਜੀ, ਤੁਸੀਂ ਸਾਨੂੰ ਦੱਸ ਗਿਣਦੇ ਹੋ।
ਬਾਈ ਜੀ ਤਿੰਨ ਕਰੋੜ ਲੋਕਾਂ ਨੂੰ ਹਿਸਾਬ ਚ ਰੱਖ ਕੇ ਕਾਨੂੰਨ ਬਣਦੇ ਆ।
ਨਹੀਂ, ਤਿੰਨ ਕਰੋੜ ਲੋਕ ਫਿਰ ਕੋਈ ਨਹੀਂ ਪੰਜਾਬ ਦੇ ਆ ਜੀ, ਅਸੀਂ ਵੀ ਪੰਜਾਬ ਨੂੰ
ਬਾਈ ਫਿਰ ਤੁਹਾਡੀ ਜਿਹੜੀ ਗੱਲ ਅਸੀਂ ਅਸੀਂ ਮੀਟਰ ਤੇ ਬਿਜਲੀ ਦਾ ਬਿੱਲ ਨਹੀਂ ਲਾਉਂਦੇ।
ਠੀਕ ਆ ਜੀ, ਨਹੀਂ, ਕੋਈ ਗੱਲ ਨਹੀਂ ਜੀ।
ਬਿਜਲੀ ਦਾ ਬਿੱਲ
ਬਿੱਲ ਲੱਗਾ ਛੇ ਸੌ ਯੂਨਿਟ ਫ੍ਰੀ ਆਈ ਜਾਂਦੀ, ਭਾਵੇਂ ਕਿਸੇ
ਪਾਣੀ ਹੈਗੇ।
ਪਾਣੀ ਦੀ ਬਾਈ ਜੀ ਮੈਂ ਕਰੂੰਗਾ, ਜਿਹੜਾ ਮੇਰੇ ਕਰਨ ਵਾਲਾ ਮੈਂ ਕਰੂੰਗਾ। ਇਹ ਇਹੋ ਜਿਹੀਆਂ ਗੱਲਾਂ ਨਹੀਂ ਕਰਦਾ। ਆ ਜਿਹੜਾ ਮੇਰੇ ਪਿੰਡ ਦੇ ਕਰਨ ਵਾਲਾ ਕੰਮ ਮੈਂ ਕਰ ਦੂੰਗਾ, ਜਿਹੜਾ ਮੇਰਾ ਮੇਰੇ ਅਧਿਕਾਰ ਤੋਂ ਐਵੇਂ ਐਵੇਂ ਸਰਦਾਰ
ਬਾਬਾ ਜੀ ਤੁਸੀਂ ਦੱਸੋ ਕੀ
ਨਹੀਂ, ਐਵੇਂ ਨਹੀਂ ਜੀ ਗੱਲ, ਐਵੇਂ ਕੋਈ ਥੋੜਾ ਹੁੰਦੀ ਆ ਗੱਲ, ਕੋਈ ਐਵੇਂ ਥੋੜਾ ਗੱਲ ਆ।
ਉਹ ਯਾਰ ਪਾਣੀ
ਬਾਈ ਜੀ ਤੁਹਾਡੀ ਸ਼ਾਮਲਾਟ ਦੀ ਗੱਲ ਸੀ ਕਰਦੇ ਮੈਂ ਕਿਹਾ ਮੈਂ ਕਰਵਾਉਂ ਜਿਹੜੀ ਗੱਲ ਦੀ ਕਰਵਾਉਣ ਵਾਸਤੇ ਵੀ ਕੀ ਨੁਕਸਾ ਕੀ ਉਹਦਾ।
ਹਾਂ, ਇਹ main ਆ, main-
ਹਾਂ, ਸਾਡੇ ਕੋਲੇ ਧਰਨੇ 'ਚ ਆ ਕੇ ਬੈਠੇ ਆ ਜੀ ਐਮਐਲਏ ਸਾਹਿਬ।
ਧਰਨੇ 'ਚ ਬੈਠੂਗਾ ਮੈਂ ਤੁਹਾਡੇ ਨਾਲ, ਜੇ ਨਾ ਤੁਹਾਡਾ ਹੱਲ ਹੋਇਆ ਤਾਂ ਹੁਣ
ਵੀ ਧਰਨੇ 'ਚ ਬੈਠਾਂਗੇ ਤੁਹਾਡੇ ਨਾਲ ਐਮਐਲਏ ਸਾਹਿਬ। ਨਹੀਂ, ਐਮਐਲਏ ਸਾਹਿਬ ਕਹਿ ਕੇ ਬੋਲ ਕੇ ਗਏ ਜੀ, ਸਾਡੇ ਕੋਲ ਰਿਕਾਰਡ।
ਪਹਿਲਾਂ ਮਸਲੇ ਹੱਲ ਕਰੀ ਜਾਂਦੇ ਯਾਰ, ਨਾ ਹੋਇਆ ਤਾਂ ਤਾਂ ਬੈਠਾਂਗੇ ਨਾ, ਮਸਲੇ ਹੱਲ ਕਰਾਈ ਜਾਂਦੇ ਆ।
ਬੈਠੇ ਆ ਜਿਹੜੇ ਵਾਸਤੇ ਜਿਹੜੇ ਬਿੱਲ ਵਾਪਸ ਹੋਏ ਉਹਦੇ ਵਾਸਤੇ
ਚਲੋ ਠੀਕ ਆ ਜੀ, ਤੁਹਾਡੇ ਕੋਈ ਤਸੱਲੀ ਬਖਸ਼ ਜਵਾਬ ਨਹੀਂ ਹੈਗੇ।
ਇਹ ਤਾਂ ਬਾਈ ਤੂੰ ਤਾਂ ਆਖੇਂਗਾ ਤੇ ਤੇਰੇ ਤੇਰੇ ਇਕੱਲੇ ਦੀ ਅਸਰ ਨਹੀਂ ਮੈਂ ਕਰਾ
ਨਹੀਂ, ਇਕੱਲੇ ਦੀ ਕਿਉਂ ਜੀ, ਅਸੀਂ ਪੰਜਾਹ ਬੰਦੇ ਖੜੇ ਹਾਂ।
ਪੰਜਾਹ ਬੰਦੇ ਖੜੇ ਆ ਅਸੀਂ।
ਕਿੰਨੇ ਹਜ਼ਾਰ ਵੋਟ ਆ?
ਮਜ਼ਦੂਰ ਏਕਤਾ
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ,
ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਜਿੰਦਾਬਾਦ,
ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ, ਮੁਰਦਾਬਾਦ।
ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਗਏ ਆ ਅਸੀਂ, ਗਏ ਆ ਹੋਰ
ਏਕਤਾ ਜਿੰਦਾਬਾਦ।
ਇਹ ਥੋੜੀ ਜ਼ਿਆਦਾ ਆਕੜ ਧੌਣ ਤੇ ਕਿੱਲਾ ਤਾਂ ਨਹੀਂ ਕਰੇ।
ਸਰਕਾਰ ਮੁਰਦਾਬਾਦ।
ਕਿਵੇਂ ਗਿਆ?
ਰੱਖਣ ਵਾਲੀ ਸਰਕਾਰ
ਮੁਰਦਾਬਾਦ, ਮੁਰਦਾਬਾਦ।